Fazilka ਦੇ ਹੜ੍ਹ ਪ੍ਰਭਾਵਿਤ ਪਿੰਡ ਕਾਮਾਂਵਾਲੀ ਵਿਖੇ ਦੌਰਾ ਕਰਨ ਪੁੱਜੇ D C Fazilka ਵੱਲੋਂ ਇੱਕ ਘਰ ਦੇ ਵਿੱਚੋਂ ਚਾਲੀ ਗੱਟੇ ਪਸ਼ੂਆਂ ਦੀ feed ਬਰਾਮਦ ਕੀਤੀ ਹੈ। D C ਦਾ ਕਹਿਣਾ ਹੈ ਕਿ ਹੜ੍ਹ ਪ੍ਰਭਾਵਿਤ ਪਿੰਡਾਂ ਦੇ ਲੋਕਾਂ ਵੱਲੋਂ ਉਹਨਾਂ ਨੂੰ ਸ਼ਿਕਾਇਤਾਂ ਮਿਲ ਰਹੀਆਂ ਸਨ ਕਿ ਉਹਨਾਂ ਨੂੰ ਜੋ ਪਸ਼ੂਆਂ ਦੀ feed ਭੇਜੀ ਗਈ ਹੈ, ਉਹ ਨਹੀਂ ਮਿਲ ਰਹੀ। D C Fazilka ਵੱਲੋਂ ਮੌਕੇ ਤੇ ਸਮੂਹ ਪ੍ਰਸ਼ਾਸਨਿਕ ਅਧਿਕਾਰੀਆਂ ਅਤੇ ਪੁਲਿਸ ਦੀ ਟੀਮ ਨਾਲ ਮਿਲ ਕੇ ਗੁਪਤ ਸੂਚਨਾ ਦੇ ਆਧਾਰ ਤੇ ਜਦੋਂ ਇੱਕ ਘਰ ਦੇ ਵਿੱਚ ਚੈਕਿੰਗ ਕੀਤੀ ਗਈ ਤਾਂ ਘਰ ਦੇ ਵਿੱਚ ਪਸ਼ੂਆਂ ਦੇ ਵੰਡਣ ਲਈ ਜੋ ਪ੍ਰਸ਼ਾਸਨ ਵੱਲੋਂ ਦਿੱਤੀ ਗਈ ਸੀ, ਉਸ ਨੂੰ ਆਪਣੇ ਕਬਜ਼ੇ ਵਿੱਚ ਲਿਆ ਹੈ। ਪਿੰਡ ਦੇ Sarpanch ਨੇ ਵੰਡਣ ਦੀ ਬਜਾਏ ਕਿਸੇ ਦੇ ਘਰ ਰਖਵਾ ਦਿੱਤਾ ਸੀ। ਇਸ ਮੌਕੇ ਤੇ D C ਦਾ ਕਹਿਣਾ ਹੈ ਕਿ ਇਸ ਦੀ ਜਾਂਚ ਜਾਰੀ ਹੈ।
ਸੀਗੀ ਜੀ, ਹੋਣੀ ਚਾਹੀਦੀ ਸੀ। ਸਾਨੂੰ ਇੱਕ ਵਾਰੀ ਦੱਸ ਦੇਣਾ ਚਾਹੀਦਾ ਸੀ ਵੀ ਇੰਨਾ ਗੱਟਾ ਅਸੀਂ ਰੱਖਿਆ ਹੈ, ਕਿੰਨਾ ਦਾ ਰੱਖਿਆ। ਸਾਨੂੰ ਇੱਕ ਭਾਵੇਂ ਕੱਚੀ ਲਿਸਟ ਹੀ ਲਿਖ ਕੇ ਦੇ ਦਿੰਦੇ ਕਿ ਕਿੰਨਾ ਦਾ ਇੱਥੇ ਪਿਆ। ਐਟਲੀਸਟ ਉਹ ਬੰਦੇ ਜੇ ਸਾਨੂੰ ਅਪਰੋਚ ਕਰਦੇ ਆ, ਸਾਨੂੰ ਕਹਿੰਦੇ ਆ, ਰੌਲਾ ਪਾਉਂਦੇ ਆ, ਤਾਂ ਅਸੀਂ ਉਹਨਾਂ ਨੂੰ ਕਹਿ ਸਕਦੇ ਆ।
ਇਸ ਸੰਬੰਧੀ Fazilka ਦੇ ਵਿਧਾਇਕ ਨਰਿੰਦਰਪਾਲ ਸਵਨਾ ਦਾ ਕਹਿਣਾ ਹੈ ਕਿ ਇਹ feed ਬੀਤੇ ਕੱਲ੍ਹ ਰੇਤੇਵਾਲੀ ਦੇ Sarpanch ਨੂੰ ਵੰਡਣ ਵਾਸਤੇ ਦਿੱਤੀ ਸੀ, ਲੇਕਿਨ ਬਾਰਿਸ਼ ਦਾ ਮੌਸਮ ਹੋਣ ਕਾਰਨ ਅਤੇ ਨਾ ਕਿਸ਼ਤੀ ਮਿਲਣ ਕਾਰਨ ਉਹਨਾਂ ਨੇ ਇਹ feed ਨਹੀਂ ਵੰਡੀ, ਜੋ ਇਹਨਾਂ ਹੜ੍ਹ ਪ੍ਰਭਾਵਿਤ ਪਿੰਡਾਂ ਵਿੱਚ ਵੰਡੀ ਜਾਣੀ ਸੀ।
ਉਹਦੇ ਵਿੱਚ ਕੀ ਪ੍ਰੋਬਲਮ ਸੀਗੀ ਕਿ ਆਪਣਾ ਪਿੰਡ ਗਿਆਰਾਂ ਨੇ, ਗਿਆਰਾਂ ਪਿੰਡਾਂ ਦੇ ਵਿੱਚ ਜਿਹੜੀ ਅਸੀਂ ਪਸ਼ੂਆਂ ਦੀ feed ਪਹੁੰਚਾ ਰਹੇ ਹਾਂ, ਸਾਰਾ ਪ੍ਰਸ਼ਾਸਨ ਲੱਗਿਆ ਹੈ। ਉਹਦੇ ਵਿੱਚ ਜਿਵੇਂ Sarpanch ਸਾਹਿਬ ਸੀਗੇ, ਇਹ ਕੱਲ੍ਹ ਦੀ feed ਆਈ ਹੈ ਔਰ ਇਹਨਾਂ ਨੂੰ ਬੋਟ ਅਵੇਲੇਬਲ ਨਹੀਂ ਹੋਈ, ਕਹਿ ਰਹੇ ਸੀ ਪਹਿਲਾਂ ਕੋਈ ਬਾਰਿਸ਼ ਹੋ ਰਹੀ ਸੀਗੀ, ਫਿਰ ਉਸ ਤੋਂ ਬਾਅਦ ਬੋਟ ਜਿਹੜੀ ਅਵੇਲੇਬਲ ਨਹੀਂ, ਹੋਰ ਪਿੰਡਾਂ ਦੇ ਵਿੱਚ ਲੱਗੀ ਹੋਈ ਸੀ। ਅੱਜ ਵੀ ਜਿਹੜੀਆਂ ਬੋਟਸ ਨੇ ਹੋਰ ਪਿੰਡਾਂ ਦੇ ਵਿੱਚ ਕੰਮ ਕਰ ਰਹੀਆਂ ਨੇ। ਇਹਨਾਂ ਦੀ ਜਿਹੜੇ ਇੱਥੇ ਜਿਹੜੇ ਇੰਚਾਰਜ ਨੇ ਅਰਵਿੰਦ ਜੀ, ਜਿਹੜੇ ਬੋਟਸ ਦੇ, ਉਹਨਾਂ ਨਾਲ ਗੱਲ ਹੋਈ ਹੈ, ਉਹ ਕਹਿੰਦੇ ਸੀ ਕਿ ਸ਼ਾਮ ਤੱਕ ਜਿਹੜੀ ਹੈ ਬੋਟਸ ਵਿਹਲੀਆਂ ਹੋ ਜਾਣਗੀਆਂ, ਉਸ ਤੋਂ ਬਾਅਦ ਤੁਹਾਡਾ ਜਿਹੜੀ feed ਹੈ ਪਿੰਡਾਂ ਤੱਕ ਪਹੁੰਚਾ ਦਿਆਂਗੇ। ਉਹ ਥੋੜ੍ਹੀ ਜਿਹੀ ਬਸ ਮਿਸ ਅੰਡਰਸਟੈਂਡਿੰਗ ਸੀ, ਹੋਰ ਕੁਝ ਨਹੀਂ ਹੈ, ਕਿਉਂਕਿ ਜਦੋਂ ਇਹ feed ਆਉਂਦੀ ਹੈ, ਇਹ ਬਾਰਿਸ਼ ਦਾ ਸਮਾਂ, ਕੱਲ੍ਹ ਵੀ ਬਾਰਿਸ਼ ਬਹੁਤ ਸੀਗੀ, ਅੱਜ ਪ੍ਰਮਾਤਮਾ ਦਾ ਸ਼ੁਕਰ ਹੈ ਬਾਰਿਸ਼ ਨਹੀਂ ਪਈ। ਔਰ ਜਿਵੇਂ ਦੋ ਤਿੰਨ ਦਿਨ ਚਾਰ ਦਿਨ ਲਗਾਤਾਰ ਬਾਰਿਸ਼ ਹੋ ਰਹੀ ਸੀ, ਇਹਨਾਂ ਨੇ ਤਾਂ ਹੀ ਰੱਖਿਆ ਸੀ ਉੱਥੇ ਕਿ ਬਾਰਿਸ਼ ਦੇ ਵਿੱਚ feed ਖਰਾਬ ਨਾ ਹੋ ਜੇ। ਜਦੋਂ ਕਿਸ਼ਤੀਆਂ ਆਉਣਗੀਆਂ, ਇਹ ਆਪਣੇ ਆਪ ਹੀ ਜਿਹੜਾ ਉੱਥੋਂ ਜਿਹੜੀ feed ਲਿਆ ਕੇ ਇੱਥੇ ਦੇਣਗੇ ਤੇ ਔਰ ਕਿਸ਼ਤੀਆਂ ਜਿਹੜੀਆਂ ਨੇ ਉਹ ਉਹਨਾਂ ਨੂੰ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ।